ਆਲਾ ਮੰਮੀ, ਸੋਹਣੇ ਵਾਂਗੂ ਫੁੱਲ ਫੁੱਲ ਲੈਂਦੀਆਂ ਨਾ ਪੂਰੀਆਂ। ਪੂਰੀਆਂ ਛੋਲੇ ਵਾਲਾ ਦਾ ਵੱਟ ਕੱਢੇ ਪਏ ਆ ਕਿ ਨਹੀਂ? ਸੂਜੀ ਵਾਲਾ ਆ ਲੈ, ਅਲੀਜਾ ਵੀ ਇੱਥੇ ਲੱਗਦੀਆਂ।
ਹਾਂ, ਸੋਹਣੀ ਸੀ ਜੋਤੇ ਲਈ, ਪਰ ਇਹਦਾ ਸਟੱਫ ਨਹੀਂ ਸੋਹਣਾ।
ਉਹ ਲਾ ਲਾ ਲੋ। ਚਲੋ ਵੀ ਚੱਲ ਪੈਣੇ ਕਰਾਂ, ਲੇਟ ਹੋ ਜਾਣਾ ਨਹੀਂ ਆਪਾਂ ਬਹੁਤ। ਮੰਮੀ ਜਾਣਾ? ਚੱਲ ਤੂੰ ਵੀ ਨਾਲ ਹੀ।
ਨਹੀਂ ਪੁੱਤ, ਤੁਸੀਂ ਜਾਓ, ਮੈਂ ਤੁਹਾਡੇ ਆਉਂਦੇ ਨੂੰ ਖਾਣਾ ਤਿਆਰ ਰੱਖੂੰਗੀ। ਹੁਣ ਤਾਂ ਰੱਜੇ ਪੁੱਜੇ ਸੀਗੇ ਆ ਵੀ ਅੰਦਰ।
ਚਲੋ ਜੀ, ਚਲੋ ਚਲੋ। ਪਹਿਲੇ ਦਿਨ ਆ ਜਿਹੜਾ ਅੱਜ ਤੋਂ ਮਿੰਟ 5 ਹੀ ਤਿਆਰ ਹੋ ਗਏ। ਕਿਉਂ ਮੂੰਹ ਸਿਰ ਪਹਿਲਾਂ ਹੀ ਲਿਪਿਆ ਹੋਇਆ ਸੀਗਾ, ਕੱਪੜੇ ਹੀ ਪਾਉਣੇ ਸੀਗੇ। ਕਿੱਥੇ ਜਾਣਾ ਹੁਣ? ਐਮਬੀਡੀ ਜਾਣਾ ਕਿ ਕਿੱਥੇ? HM? ਮੈਨੂੰ ਉਹ ਹਿਸਾਬ ਨਾਲ ਦੱਸੋ ਫਿਰ ਮੈਂ ਉਹ ਮੈਂ ਪਾਉਂ ਗੱਡੀ।
ਪਹਿਲਾਂ ਮੁੱਲਾਂਪੁਰ ਟੱਪੋ, ਪਹਿਲਾਂ ਮੁੱਲਾਂਪੁਰ ਟੱਪੋ।
ਮੁੱਲਾਪੁਰ ਟੱਪਿਆ ਨਹੀਂ ਜਾਣਾ, ਵੱਡਾ ਵਾਲਾ ਡਾਂਗ ਨਹੀਂ ਇੰਨੀ ਮੇਰੀ। ਆ ਪਾਥੀਆਂ ਤੁਹਾਡੇ ਕਿਵੇਂ ਸਨੇਰ ਲਾਇਆ ਸੋਹਣੇ ਇੱਥੇ।
ਵੇਚਦੇ ਹਾਂ ਅਸੀਂ।
ਵਧੀਆ, 5-10 ਦੀ ਵਿਕਦੀ ਆ ਇਹ।
3 ਜਾਂ 4 ਰੁਪਏ ਦੀ ਇੱਕ ਵਾਰ।
ਬਸ ਤੁਸੀਂ ਤਾਂ ਸਸਤੀਆਂ ਹੀ ਬਾਹਲੀਆਂ ਵੇਚਦੇ ਹੋ, ਐਂ ਕਰੋ ਇਹਨੂੰ
ਸੁਮਨ, ਤੁਹਾਡੇ ਹੀ ਇਹ।
ਆ ਭੈਣੇ ਔਰੇ ਔਰੇ ਆਪਣੀ ਆ, ਉਹ ਲਾਈਨ ਤੱਕ ਇਹ ਗਾਹਾਂ ਵਾਲੀ ਲੈਣ ਵਾਲੀਆਂ ਮੁੱਲਾਂਪੁਰ ਦੀਆਂ।
ਭੁੰਡੀ ਭਰ ਕੇ ਨਾ ਸ਼ਹਿਰ ਲੈ ਜਾ ਕਰੋ, 10 ਰੁਪਈਆਂ ਦੀ ਵਿਕਦੀ ਆ। ਸਹੀ ਗੱਲ ਆ।
ਹੁਣ ਤਾਂ ਵਿਆਹ।
ਹੁਣ ਐਮਬੀਡੀ ਜਾਣਾ?
ਹੂੰ।
ਅੱਛਾ, ਲੈਣਾ ਕੀ ਆ ਤੂੰ? ਹੈਲੋ, ਲੈਣਾ ਕੀ ਆ ਬਣੇ ਤੂੰ?
ਨੰਨੀ ਨੇ ਲੈਣੀ ਆ ਟੌਪ।
ਨੰਨੇ ਕੀ ਟੌਪ ਲੈਣੇ ਆ ਇਹ?
ਹਾਂਜੀ।
ਅੱਛਾ, ਨੰਨੇ ਟੌਪ ਦਵਾ ਦਿੰਨੇ ਅੱਜ, ਨੰਨੇ ਨੂੰ ਸ਼ਾਪਿੰਗ ਕਰਾ ਕੇ ਆਉਣੇ ਆ।
ਉੱਥੇ ਨੰਨੀ ਤੁਹਾਨੂੰ ਕਰਾਉਂਦੀ ਸੀ ਇੰਦੌਰ ਵਿਚਾਰੀ, ਰੋਜ਼ ਘੁਮਾ ਕੇ ਲਿਆ ਕੇ ਆਉਂਦੀ ਸੀ ਨਾ ਨੰਨੀ।
ਅੱਜ ਨੰਨੀ ਦੀ ਵਾਰੀ, ਅੱਜ ਨੰਨੀ ਨੂੰ ਕਰਾਉਣੇ ਆ ਬਸ ਸ਼ਾਪਿੰਗ।
ਕਿਹੜਾ ਤੁਹਾਡਾ ਉਹ ਨਹੀਂ ਜਿੱਥੇ ਖਾਣ ਵਾਲੀਆਂ ਸ਼ਾਪਾਂ ਸੀ? 56 56 ਮਾਰਕੀਟ।
56 56 ਪਰ ਮਾਰਕੀਟ
ਸੁਮਨ ਤਾਂ ਸਾਰੀ ਟੇਸਟ ਚੀਜ਼ਾਂ ਕਰਕੇ ਆਓਗੇ।
ਮੈਂ ਗਈ, ਸਹੀ ਗੱਲ ਆ, ਮੈਂ ਤਾਂ ਕੱਲੀ ਕੱਲੀ ਦੁਕਾਨ ਤੇ ਜਾ ਕੇ ਕੱਲੀ ਇੱਕ ਦੋ ਪੀਣਾ ਜਾਮਣ ਵਾਲਾ ਰਸ ਜਿਹੜਾ ਮਾਮੇ ਦਾ ਉਹ ਮੈਂ ਕਿਹਾ ਸੋਚਦੀ ਸੀ, ਉਹ ਜਿਹੜਾ ਜਾਮਣ ਵਾਲੇ ਸ਼ਾਟ ਸੀਗੇ ਉਹ ਮੈਨੂੰ
ਉਹਦਾ ਬੜਾ ਸਵਾਦ ਆ ਓਏ, ਗੁਲਾਬ ਜਾਮੁਨ। ਜਾਮੁਨ, ਹਾਂ ਜਾਮੁਨ ਸ਼ਾਟ।
ਕਿੱਥੇ?
ਬੜੇ ਉਹ ਦੇਖਣ ਨੂੰ ਹੀ ਬੜੇ ਯਮੀ ਲੱਗਦੇ ਸੀ।
ਉਧਰ ਆਪਾਂ ਜਦੋਂ ਛੱਪਨ ਗਏ ਸੀਗੇ, ਤੂੰ ਨਹੀਂ ਸੀ ਭੈਣੇ ਸਾਡੇ ਨਾਲ, ਅਸੀਂ ਗਏ ਸਾਰੇ।
ਸਵਾਦ ਨਹੀਂ ਹੈ।
ਇਹ ਜਵਾਕ ਜਵਾਕ ਹੀ ਗਏ ਸੀ।
ਨੰਨੀ ਕਹਿੰਦੀ ਸਵਾਦ ਨਹੀਂ ਸੀ।
ਨਹੀਂ ਇਹਨੂੰ ਸਵਾਦ ਨਹੀਂ ਲੱਗਾ, ਮੈਨੂੰ ਤਾਂ ਬਹੁਤ ਸਵਾਦ ਲੱਗਿਆ। ਚੱਲ ਬਈ ਨੰਨੀ,
ਨੰਨੀ ਕਿਹੜਾ ਨਾ ਭਾਈ ਆਇਆ ਚੈਕਿੰਗ ਕਰ ਰਿਹਾ ਡਿੱਗੀ ਦੀ, ਅਸੀਂ ਕੰਮੇ ਭੈਣੇ ਦੇ ਚੁੱਲ੍ਹੇ ਤੇ ਚੌਰ ਰੱਖੀ ਹੋਈ।
ਨੰਨੀ ਦੀ ਵਾਰੀ।
ਭਾਈ ਜਦੋਂ ਉਹਨੇ ਡਿੱਗੀ ਖੋਲੀ, ਉਹ ਇੰਨਾ ਹੱਸਿਆ ਚੁੱਲ੍ਹੇ ਚੌਰ ਦੇਖ ਕੇ ਵੀ ਲੋਕਾਂ ਦਾ ਸਮਾਨ ਪਿਆ ਹੁੰਦਾ, ਇਹਨਾਂ ਨੇ ਮਿੱਟੀ ਦੇ ਚੁੱਲ੍ਹੇ ਰੱਖੇ ਹੋਏ ਆ ਪਿੱਛੇ।
ਆਹੋ ਅੱਜ ਤੱਕ। ਆਹੋ ਹਾਂ
ਸਫੋਰਾ ਵੀ ਇਧਰ ਤਾਂ ਵੈਸੇ ਹੈ ਕਿਆ ਇਹ?
ਐ ਸਫੋਰਾ ਇਹ ਮਾਲ ਆ।
ਸਫੋਰਾ ਮੇਕਅਪ ਪ੍ਰੋਡਕਟ ਸਾਰੇ।
ਹਾਂ ਸਪੋਰਾ ਮੈਨੂੰ ਤਾਂ ਪਤਾ ਨਹੀਂ, ਤੇਰੀ ਮਾਮੀ ਨੂੰ ਪਤਾ।
ਨਹੀਂ, ਉਹ ਸਫੋਰਾ ਪੁੱਛ ਰਹੀ ਆ। ਸਾਰੇ ਤੇ ਇੰਟਰਨੈਸ਼ਨਲ ਬ੍ਰਾਂਡ ਹੁੰਦੇ ਮੇਕਅਪ ਦੇ
ਹਾਂ
ਚਲ ਤਾਰ ਦੇ ਸਾਨੂੰ ਇੱਥੇ ਸੇ।
ਸਾਰੇ
ਕਿਉਂ ਤਾਰ ਦੇ? ਮੈਂ ਕੱਲਾ ਉਧਰ, ਮੇਰੇ ਨਾਲ ਚੱਲਾਂ ਉਹ ਸਾਰੀਆਂ ਜਾਣੀਆਂ,
ਹੈਂ?
ਲੈਣਾ ਕੁਛ?
ਸਾਰੀਆਂ ਜਾਣੀਆਂ ਬਾਹਲੀਆਂ ਖਰਾਬ ਆ, ਲੈ ਤਾਰ ਦੋ। ਮੈਂ ਕੱਲਾ ਨਹੀਂ ਨਹੀਂ, ਇਕੱਠੇ ਹੀ ਚੱਲਾਂਗੇ ਆਪਾਂ।
ਮੈਂ ਕਹਿੰਦੇ ਲੈਫਟ ਤੇ ਆਏਗਾ।
ਦੋ ਮੋਢਾ
ਮੈਂ ਨਹੀਂ ਲੈ ਰਹੀ। ਜੋਤੇ ਰਹੇਗੀ।
ਆਹ ਆਹ ਤਾਂ ਨਾਈਟ ਸੂਟ ਆ
ਹਾਂ, ਸੋਹਣੀ ਲੱਗੀ। ਨਹੀਂ ਨਹੀਂ, ਡਰੈਸ ਸੋਹਣੀ ਆ।
ਇਹਦਾ, ਉਹ ਆ ਜਿਵੇਂ ਆਪਾਂ
ਨੰਨੇ, ਜੋਤੇ ਲਈ ਦੇਖ ਲਾ ਆਹ।
ਇਹੋ ਜਿਹੇ ਨਹੀਂ ਪਾਉਂਦੀ ਉਹ ਫੁੱਲਾਂ ਫੁੱਲਾਂ ਵਾਲੇ।
ਮੀਡੀਅਮ ਤੇ ਸਮਾਲ ਸਾਈਜ਼।
ਮੀਡੀਅਮ ਤੇ ਸਮਾਲ।
ਛੋਟੀ ਆ ਇੰਨੀ।
ਹਾਂ, ਆ ਨਹੀਂ ਜੋਤ ਪਾਊਗੀ।
ਇਹ ਨਹੀਂ ਪਾਉਣਾ ਉਹਨੇ। ਇਹਦਾ ਜਿਵੇਂ ਹੋਟਲਾਂ 'ਚ ਨਹੀਂ ਰਾਤ ਨੂੰ ਪੈਣ ਲੱਗੇ ਪਾਉਂਦੇ ਹੁੰਦੇ, ਉਹ ਆ। ਇਹੋ ਜਿਹਾ ਉਹਨੇ ਲੈਣਾ ਨਹੀਂ। ਉਹ ਤਾਂ ਸ਼ਰਟ ਲਿਆਂਦੇ ਆ, ਨਾਲ ਦੀ ਨਾਲ ਹੀ ਪ੍ਰੈਸ ਕਰ ਦਿੰਦੇ ਆ। ਵਧੀਆ ਚੀਜ਼ ਆ। ਆ ਲੱਗਿਆ ਵਧੀਆ।
ਸਮਾਲ ਠੀਕ ਹੈ।
ਜੋਤ ਨੂੰ ਲੈਣਾ ਹੈ।
ਯਾਰ ਡੈਨਿਮ
ਮੈਕਸੀ ਆ ਦੂਜੀ ਨੂੰ।
मैं नहीं, मम्मी वो नहीं लेगी, नहीं समझती मम्मी।
ਫੋਨ ਕਰਕੇ ਪੁੱਛ ਮਾੜਾ ਜਿਹਾ ਉਹਨੂੰ ਵੀ ਆਹ ਜੋਤ ਠੀਕ ਆ, ਉਹਨੂੰ ਕਾਲਜ ਕੂਲਜ ਨੂੰ ਸਹੀ ਆ ਉਵੇਂ।
ਵੈਸੇ ਕਾਲਜ ਵਾਸਤੇ
ਪਾਰਟੀ ਪੂਟੀ ਜਾਣੇ ਵਧੀਆ ਵਾ, ਇੰਨਾ ਵੀ ਬੇਕਾਰ ਆ।
ਸਹੀ ਆ।
ਨਾਲੇ ਕਾਟਨ ਦਾ ਸਟੱਫ ਜ਼ਿਆਦਾ ਡੈਨਿਮ।
डेनिम लुक डेनिम है।
ਹਾਂ, ਲੁੱਕ ਡੈਨਿਮ ਫੈਬਰਿਕ
कॉटन है। कॉलेज वगैरह में गर्मियाँ होती है तो फिर अच्छा लगेगा।
ਤੈਨੂੰ ਆਹ ਲੈਦਾ ਮੈਂ ਫੁੱਲਾਂ ਵਾਲੀ, ਆਹ ਲੈਣੀ ਆ ਜਾਲੀ ਵਾਲੀ ਫੁੱਲਾਂ ਵਾਲੀ ਹੈ?
नहीं, ढीली बहुत है, ढीली बहुत है।
ਆਹ ਲੈ ਲਾ ਜਾਂ ਸਿੱਪੀਆਂ ਵਾਲੀ।
ये बॉडी कौन है, मेरे साइज की नहीं।
ਹਾਂ, ਸੋਹਣੀ ਸੀ ਜੋਤੇ ਲਈ, ਪਰ ਇਹਦਾ ਸਟੱਫ ਨਹੀਂ
ਉਹ ਲਾਲ ਲਾਲ ਉਹਦੀ।
ਉਹਨੂੰ ਕੀ ਹੋਇਆ ਲਾਲ?
ਲਾਲ ਲਾਲ।
ਸਟੱਫ ਨਹੀਂ ਸਹੀ ਹੈਗਾ ਇਹਦਾ।
ਆਹ ਸਕੂਲ ਦੀ ਵਰਦੀ ਜੀ ਆ ਕਿ ਨਹੀਂ? ਨਹੀਂ, ਸਕੂਲ ਦੀ ਯੂਨੀਫਾਰਮ।
ਬਹੁਤ ਸੋਹਣੀ ਲੱਗੀ।
ਆਇਆ ਪਸੰਦ?
ਉਹ ਡਰੈਸ ਸੋਹਣੀ ਆ ਨਾ ਇੰਦਰ, ਦੇਖੋ।
ਕਿਹੜੀ?
ਆਹ ਵਾਲੀ।
ਆਹਾ, ਕੀ ਆ ਇਹ?
ਸੋਹਣੀ ਆਹ ਸਕਰਟ।
ਅੱਛਾ, ਇਹਦੇ ਨਾਲ ਪਊਗੀ ਇਹ?
ਨਹੀਂ ਨਹੀਂ, ਇਹ ਸਿੰਗਲ ਆ, ਅੱਡ ਆ।
ਨਹੀਂ, ਇਹ ਨਹੀਂ ਲੈਣੀ, ਇਹ ਨਹੀਂ ਲੈਣੀ ਹੋਏ ਆਪਾਂ।
ਇਹਦੀ ਫੋਟੋ ਵੇਖੋ।
ਆਈ।
ਸੋਹਣੀ ਹੈ ਇੰਦਰ, ਆ ਪਿੱਛੇ ਇਹਦਾ ਕੱਟ ਪਿੱਛੇ ਆ।
ਨਹੀਂ, ਹੈ ਤਾਂ ਸੋਹਣੀ ਆ।
ਸੋਹਣੀ ਆ ਨਾ ਇਹ?
ਇਹ ਬਸ ਲੈ ਲੈ ਕੱਪੜੇ। ਕੱਪੜੇ ਹੋ ਗਏ ਡਨ। ਕੀ ਰਹਿ ਗਿਆ ਹੁਣ? ਕੀ ਰਹਿ ਗਿਆ ਹੁਣ?
टॉप जो मेन थी वो तो रह गए ना।
ਇੱਥੋਂ ਆ ਕੀ ਲਿਆ ਬਗਲੀ ਜੀ ਚ?
मम्मी ने पता नहीं लिए।
ਆ ਬਗਲੀ ਜੀ ਤਾਂ ਸਾਰੀ ਭਰੀ ਫਿਰਦੀ ਐ।
ਇਹਦੇ ਵਿੱਚ ਵੱਡਾ ਸਾਈਜ਼ ਲੱਭਿਓ ਇੰਦਰ, ਕਲੱਚ ਚ।
ਮੈਂ ਕਦੇ ਇੱਥੇ ਲੱਗਿਆ? ਮੈਂ ਹੁਣ ਆਪਦਾ ਦੇਖ ਲੈ ਇੱਥੇ। ਚਲੋ ਯਾਰ, ਇੱਥੋਂ ਹੁਣ ਕੱਢਣਾ ਬਹੁਤ ਔਖਾ ਇੱਕ ਤਾਂ ਜਿੱਥੇ ਮੈਂ ਤਾਂ ਥੱਕ ਗਿਆ, ਮੇਰੇ ਤਾਂ ਪੈਰ ਦੁਖਣ ਲੱਗ ਗਏ ਯਾਰ। ਤੁਸੀਂ ਥੱਕ ਗਏ? ਨਹੀਂ ਐ ਤੁਸੀਂ ਕਿੱਥੇ ਥੱਕਣਾ?
ਭਈਆ ਨੂੰ ਸੱਦ।
ਆ ਦੇ ਨੰਨੀ।
ਵੀ
ਤੁਹਾਡੇ ਪਰਸ ਨਹੀਂ ਲੋਟ ਆਉਂਦੇ ਬੁੜੀਆਂ ਦੇ। ਇੰਨੇ ਪਰਸ ਆ ਵੀ ਤੁਹਾਡੇ ਕੋਲ, ਇੰਨੇ ਪਰਸ ਆ ਨਾ, ਫਿਰ ਵੀ ਆ ਕੇ ਇੱਥੇ ਪਰਸਾਂ ਦੀ ਨਿਗਾਹ ਜਾਊਗੀ। ਕਿਹਦੇ ਕੋਲ? ਤੇਰੇ ਕੋਲ ਹੈ ਨਹੀਂ ਪਰਸ ਬਣੇ? ਹੈਲੋ, ਇੰਨੇ ਦਾ ਪਰਸ ਆ ਨਾ ਤੁਹਾਡੇ ਕੋਲੇ?
ਮੈਂ ਆਹ ਬਹੁਤ ਲਈਆਂ ਕਿੱਟਾਂ। ਆਹ ਸੋਹਣਾ ਗੈਸ ਮੇਰੇ ਵਾਲੇ ਨਾਲ ਜਿਹੜਾ ਦਿਨ ਮੈਂ ਲੈ ਕੇ ਆਈ ਸੀ ਮਾਣੂ ਤੋਂ। ਆ ਸੀ ਮੇਰਾ।
ਲੈ।
ਇੰਦਰ, ਆ ਸੀ ਨਾ ਮੇਰਾ।
ਮੈਨੂੰ ਤਾਂ ਪਤਾ ਨਹੀਂ, ਅੱਖਾਂ ਬੰਦ ਆ ਮੇਰੀਆਂ। ਮੇਰਾ ਤਾਂ ਯਾਰ, ਮੇਰੀਆਂ ਤਾਂ ਪੈਰ ਦੁਖਣ ਲੱਗ ਗਏ, ਅੱਡੀਆਂ ਸੌਂ ਲੱਗੇ ਤੁਰ ਤੁਰ ਕੇ।
ਲੱਭਿਆ ਨਹੀਂ ਨਹੀਂ, ਬਟਰਫਲਾਈ ਨਹੀਂ ਚਾਹੀਦੀ। ਨਹੀਂ ਵੀਰੇ, ਇਹ ਚਾਹੀਦਾ ਨਹੀਂ ਆਹੀ ਸਟੱਫ ਚ, ਆਹ ਪਲਾਸਟਿਕ ਸੀ।
ਚਲੋ ਯਾਰ,
ਵੋਈ ਯਾਰ।
ਐਵੇਂ ਹੀ ਬਸ ਇੱਥੇ ਹੀ ਲੈ ਕੇ ਆ ਪਰਸਾਂ ਵਾਲੇ ਦਾ ਤਾਂ ਖੋਪੇ ਲਵਾ ਕੇ ਲਿਆਵੇ ਖੱਚਰਾਂ ਵਾਂਗੂ।
ਆ ਇਹਨਾਂ ਦੇ ਲੱਗੇ, ਐਲੀ ਦੇ ਸੋਹਣੇ ਹੁੰਦੇ, ਐਲੀ ਦੇ ਸੋਹਣੇ ਹੁੰਦੇ ਆਪਣੇ ਪਰਸ।
ਹੈਲੋ।
ਇਹਨਾਂ ਦੇ ਕਲੱਚ ਹੈਗੇ ਵੀਰੇ? ਆਹ ਸਿੰਗਲ ਮਿਲ ਜੂਗਾ?
ਨਹੀਂ। ਨਾ।
ਆ ਇਹਨਾਂ ਦੇ ਸੋਹਣੇ ਹੁੰਦੇ ਐਲੀ ਦੇ, ਕਿਉਂ ਮੈਂ ਭੈਣੇ ਆ ਲਿਆ ਸੀ ਭੈਣੇ ਵਾਸਤੇ, ਵਦਨ ਆਪਣੇ ਭੈਣੇ ਵਾਸਤੇ ਬਰਥਡੇ ਗਿਫਟ।
ਇਹ ਜੇ ਫੋਨ ਵੀ ਨਹੀਂ ਨਾ ਲੋਟ ਆਉਣਾ।
ਆ ਗੈਸ ਗੈਸ ਹੀ ਨਹੀਂ ਲੋਟ ਆਉਂਦੇ ਇਹਨਾਂ ਦੇ ਬਸ। ਆਹੀ ਆ ਬਾਈ ਕਹਿੰਦਾ।
ਆ ਰਹਿਣ ਦੋ, ਮੈਨੂੰ ਥੋੜਾ ਵੱਡੇ ਚ ਚਾਹੀਦਾ ਸੀ।
ਆ ਜਵਾਕਾਂ ਵਾਲੀ ਲੈ ਲਾ, ਊਂ ਵੀ ਤੂੰ ਉੱਚੇ ਨੀਵੇਂ ਜੀ ਲੈਣੇ ਆ।
ਇਦਾਂ ਦਾ ਆ ਲੈਣਾ।
ਨਹੀਂ, ਇਹ ਨਹੀਂ ਲੈਣਾ, ਰੱਖਿਆ ਜਾ, ਚੱਲ ਗਏ, ਭੱਜਿਆ, ਬਿੱਲ ਕਟਾਓ।
ਉਹ ਪੈਸੇ ਪਾਉਣ ਵਾਸਤੇ ਲੈਣਾ।
ਨਹੀਂ ਨਹੀਂ, ਪੈਸਿਆਂ ਨੂੰ ਆ ਏਡੇ ਏਡੇ ਦਾ ਪਰਸ ਆ। ਚਲੋ ਚਲੋ, ਰੱਖੋ ਰੱਖੋ ਬਗਲੀ ਜੀ, ਬਿੱਲ ਕਰਾਓ।
ਤੁਹਾਡਾ ਟੌਪ ਕੋਈ ਨਹੀਂ ਲਿਆ ਤੁਸੀਂ?
ਕੁਛ ਨਹੀਂ ਲਿਆ।
ਹਾਂ, ਇਹ ਛੋਟਾ ਵਾ।
ਹੂੰ।
ਹਾਂ, ਜੁੱਤੇ ਲਈ ਆ।
ਵੱਡਾ ਲੈਣਾ, ਪੈਸੇ ਵੱਧ ਆਉਂਦੇ ਆ ਇਹਨਾਂ ਦੇ।
ਇੰਦਰ, ਮੈਨੂੰ ਉਹ ਦੇਖ ਰਹੀ ਸੀ ਮੈਂ ਵੱਡੇ ਚ ਕਵਰ ਵਾਲਾ।
ਕੀ? ਹੈ ਨਹੀਂ ਗਿਆ, ਜਾ ਇੱਥੇ ਬਿੱਲ ਕਰਾ ਦੇ ਬਸ।
ਇੱਕ ਮਿੰਟ,
ਹਾਂ, ਇੱਕ ਇਹ ਟੌਪ ਲਿਆ।
ਮਸਾਂ ਰੋ ਪੱਟ ਕੇ ਬਿੱਲ ਕਰਾਉਣਾ ਹੋਵੇ ਇਹਨਾਂ ਤੋਂ। ਬੋਲੀਆਂ ਚੱਲੀਆਂ। ਆਪਾਂ ਤਾਂ ਥੱਕ ਗਏ ਵੀ, ਆਪਾਂ ਤਾਂ ਇੱਥੇ ਲੱਭ ਕੇ ਥਾਂ ਜਾ ਬੈਨੇ ਆ। ਬਹੁਤ ਔਖਾ ਉਹ ਬੁੜੀਆਂ ਨਾਲ ਆਉਣਾ, ਮੈਂ ਤਾਂ ਨਹੀਂ ਆਉਂਦਾ ਵੀ ਅੱਗੇ ਤੋਂ। ਆਹੋ, ਲੱਭ ਗਿਆ ਉਹ ਥਾਂ, ਇੱਥੇ ਬੈਨੇ ਆ ਵੀ ਮਿੱਤਰੋ। ਓਏ ਚੱਲ ਗਏ, ਬਸ ਬਸ ਲੈ ਲਿਆ।
ਕਲਰ ਬਾਰ ਤੋਂ ਦੇਖ ਲੈਣੀ ਸੀ ਇਹਨਾਂ ਤੋਂ ਦੇਖਣੀ ਆ।
ਕੀ ਲੈਣਾ?
ਸਫੋਰਾ ਤੋਂ ਦੇਖ ਲਿਪਸਟਿਕ ਵਧੀਆ ਇੱਥੇ ਵਧੀਆ।
ਹੁਣ ਨਹੀਂ ਹਿਲਦੀਆਂ ਓਏ।
ਬਰਾਊਨ ਕਲਰ ਲੈ ਲਿਆ।
ਨਾ ਲੇਪਾ ਪੋਚੀ ਨੂੰ ਲੈ ਲਓ, ਆਜੋ। ਬਸ ਹੁਣ ਘਰੇ ਹੀ ਜਾਣਾ, ਘਰੇ ਜਾਣਾ।
ਇਹ ਤੇ ਹਾਂ,
ਨਹੀਂ ਨਹੀਂ,
ਹਾਂ,
ਇੱਥੇ ਟੌਪ ਹੀ ਨਹੀਂ ਪਸੰਦ ਆਇਆ।
ਉਹ ਫਿਰ ਆਹ ਕੀ ਲੈ ਕੇ ਆਂਦਾ ਯਾਰ ਤੁਸੀਂ?
ਉਧਰ H&M ਦੇ।
ਮੈਂ ਨਹੀਂ ਆਉਂਦਾ ਅੱਗੇ ਤੋਂ ਤੁਹਾਡੇ ਨਾਲ ਯਾਰ, ਮੈਂ ਹੰਭ ਗਿਆ ਐਵੇਂ।
ਇਹ ਤਾਂ ਸਕਰਟ ਤੇ ਉਹ ਆ ਸ਼ਰਟ ਸਕਰਟ।
2 ਘੰਟੇ ਹੋ ਗਏ ਆ।
ਨੰਨੀ ਟੌਪ ਲੈਣੇ ਆ ਦੋ ਗੱਲੇ ਹੁਣ।
ਆ 2 ਘੰਟੇ, ਹੈਲੋ, 2 ਘੰਟੇ, ਹਾਂ, ਆ 2 ਘੰਟੇ ਤੁਸੀਂ ਦੋ ਕੱਪੜੇ ਖਰੀਦੇ ਆ।
ਇਹ ਉੱਥੇ ਹੀ ਚੱਲ, ਕੋਈ ਗੱਲ ਨਹੀਂ। ਕਿੱਥੇ ਕਹਿੰਦੀ ਤੂੰ?
H&M ਦੇ ਉਹ ਤਾਂ ਇੱਥੇ ਗ੍ਰੈਂਡ ਵਾਕ ਹੀ ਆਪਣਾ।
ਨਹੀਂ ਫਿਰ ਮੰਨ ਤੂੰ ਟੌਪ ਵਧੀਆ, ਚੱਲ ਫਿਰ ਆ ਜਾ।
ਕਿਹਦੇ ਹੁਣ H&M ਦੇ ਜਾਣਾ ਹੈ?
H&M ਦੇ।
ਨਹੀਂ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਈ। ਹੈਲੋ, ਆ 2 ਘੰਟੇ ਤੁਸੀਂ ਆ ਦੋ ਲੀੜੇ ਲਏ ਆ।
ਯਾਰ ਇਹ ਤਾਂ ਸ਼ਰਟਾਂ ਤੇ ਉਹ ਆ ਡੈਨਿਮ ਸਕਰਟਾਂ।
ਚਲ ਚਲ ਆ ਲੈ ਲੈ ਥੋੜੀ ਜਿਹੀ।
ਉਹ ਜਾ ਯਾਰ, ਅੱਧੀ ਦਿਹਾੜੀ ਗਾਲਤੀ ਆ। ਹੁਣ H&M ਜਾਣਾ
ਸੁਮਨ, ਹਾਂ ਅੱਛਾ।
ਇੱਥੇ। ਹੁਣ ਮੈਂ ਇੱਕ ਨੰਨੀ ਸ਼ਰਤ ਨਾਲ ਲੈ ਕੇ ਆਣਾ, ਜੇ ਤਾਂ ਲੀੜੇ ਲੈਣੇ ਆ ਫੇਰ ਤਾਂ H&M ਜਾਣਾ, ਨਹੀਂ ਮੈਂ ਇੱਥੇ ਹੀ ਗੱਡੀ ਮੋੜ ਦੇਣੀ ਆ।
ਮਾਮਾ ਹੀ ਆ ਬਸ, ਮਾਮੀ ਨੇ ਕਰ।
ਇਹ ਮਾਮੀਏ, ਲੀੜੇ ਦੇ ਚੱਜ ਨਾਲ ਦਵਾ ਦੇਗੇ। ਚਲੋ।
ਸਾਰੇ ਤੁਹਾਡੇ ABC ਤੈਨੂੰ ਪਤਾ।
ਮਾਮੀ ਆਪਦੇ ਹਿਸਾਬ ਦੇ ਲੈ ਲੈਂਦੀ ਆ, ਉਹ ਉਹਦੇ ਪਸੰਦ ਨਹੀਂ ਆਉਂਦੇ, ਬਸ ਆਹ ਗੱਲ ਆ। ਚਲੋ ਚਮ ਸਾਰੇ ਕਿਤੇ ਹੀ ਹੁੰਦਾ ਆਪਣੇ। ਲੈ, ਬਸ ਹੁਣ ਇੱਥੇ ਆ ਕੇ ਚੱਕ ਲੈ। ਹੈਲੋ, ਉਹਨੂੰ ਟੌਪ ਦਬਾਓ ਪਹਿਲਾਂ ਯਾਰ, ਬਾਕੀ ਆਪੋ ਆਪਣਾ ਬਾਅਦ ਚ ਦੇਖਿਓ, ਉਹਨੂੰ ਪਹਿਲਾਂ ਦਬਾਓ। ਆ ਟੋਪੀ ਲੈ ਸੋਹਣੇ, ਚੱਕ ਆ ਲੈ। ਅਲੀਜਾ ਵੀ ਇੱਥੇ ਹੀ ਲੱਗਦੀ ਐ। ਲੈ ਦੇ ਟੋਪੀ, ਤੈਨੂੰ ਲੈਣੀ ਐ? ਬਸ ਦਬਾ ਦੇ ਕਰਾਂ ਹੁਣ ਸੋਹਣੇ ਨੂੰ ਕਰਾਂ ਮਿੰਟੋ ਮਿੰਟੀ। ਭੈਣੇ ਆਪਦੀ ਪਸੰਦ ਦੇ ਲਈ ਆਉਂਦੀ ਆ, ਤੁਸੀਂ ਆਪਦੇ ਚੱਕੀ ਜਾਂਦੇ ਹੋ। ਇੱਥੇ ਵੀ ਤੁਸੀਂ ਉਹੀ ਕੁਛ ਕਰਨਾ, ਮੈਨੂੰ ਪਤਾ। ਇਹ ਤਾਂ ਦੋ ਵਾਰ ਜਾਣਗੀਆਂ ਨੰਨੀ ਵਰਗੀਆਂ। ਆਹੋ,
ਹੁਣ ਠੰਡ ਆ।
ਉਹ ਰਹਿਣ ਦੇ, ਉਹਨੂੰ ਕੋਈ ਵਧੀਆ ਚੀਜ਼ ਲੈ ਕੇ ਦਿਓ ਯਾਰ।
ਇਹ ਤੈਨੂੰ ਕੀ ਲੱਗਿਆ ਵੀ?
ਹਾਂ ਦੇਖੀ, ਹੁਣ ਉਹੀ ਕੰਮ ਹੋ ਜਾਣਾ ਜਿਹੜਾ ਉਹ ਉੱਥੇ ਹੋਇਆ ਸੀ ਨਾ। ਇਹ ਆਪਦੀ ਪਸੰਦ ਦੀ ਚੱਕ ਲੈਂਦੀ ਆ, ਉਹ ਲੈਂਦੀ ਨਹੀਂ ਬਾਅਦ ਚੋਂ। ਬਸ ਇੱਥੇ ਵੀ ਤੁਸੀਂ ਆਏ, ਉਹਨੂੰ ਆਪਦੀ ਪਸੰਦ ਦੇ ਲੈ ਲੈਣ ਦੇ ਯਾਰ ਭੈਣੇ। ਆ ਲੈ ਲਾ ਨੰਨੀ ਜਿਹੜਾ ਕੋ ਲੈਣਾ। ਸਤਿ ਸ੍ਰੀ ਅਕਾਲ ਜੀ। ਆ ਚੱਲ, ਤੇਰੇ ਤਾਂ ਨਾ ਖੋਪੇ ਲਾ ਕੇ ਲਿਆਵੇ ਤੇਰੇ ਕੋਲ ਇੰਨੇ, ਤੇਰੇ ਕੋਲੇ ਪਰਸ ਆ ਨਾ।
ਕਿੱਥੇ ਆ ਪਰਸ?
ਜਿਹੜੇ ਜਿਹੜੇ ਘਰੇ ਪਏ ਆ ਉਹ ਐਂ ਕਰ ਦੇ ਜਾਂ ਕਿਸੇ ਨੂੰ। ਨੰਨੀ, ਤੈਨੂੰ ਹੁਣ ਖੁੱਲੀ ਛੁੱਟੀ ਦਵਾਤੀ ਮੈਂ, ਜਿਹੜਾ ਤੈਨੂੰ ਪਸੰਦ ਆਉਂਦਾ ਉਹ ਲੈ ਲਾ।
ਹਾਏ, ਅੰਦਰ ਕੀ?
ਇਹ ਆ ਨੰਨੀ ਕਿਹਨੂੰ, ਦਰਸ਼ਨ ਦੇ ਜਵਾਕਾਂ ਨੂੰ ਦੇਣਾ ਹੈ?
ਆਏ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ।
ਹੈਂ?
ਪਸੰਦ ਕਰਿਆ ਸੀ ਨਾ? ਨਹੀਂ
ਭੈਣੇ, ਇੱਕੋ ਜਿਹਾ ਨਾ ਲਓ, ਆਹ ਤਾਂ ਰੱਖ ਲਾ।
हाँ, एक ये ले लिए, ठीक है।
ਆਹ ਤਿੰਨ ਹੋ ਗਏ ਤੇਰੇ, ਰੱਖ।
ਤਿੰਨ ਹੋ ਗਏ।
ਹਾਂ, ਕਾਲੇ ਜਿਹੇ ਪਾ ਕੇ ਦੇਖਣੇ ਨੇ।
ਚਲੋ।
अब ਕਾਲਾ ਵਾਲਾ ਪਾ ਕੇ ਦੇਖ।
ਇਹਨੂੰ ਸੈੱਟ ਹੋ ਦੇ ਇੱਕ ਵਿੱਚ ਪਿਆ।
ਹਾਂ, ਫਿਰ ਲੈਣਾ ਨਹੀਂ?
ਨਹੀਂ, ਨਿਬੜ ਗਿਆ। ਚਲੋ ਆ ਹੋ ਗਿਆ ਯਾਰ। ਇੱਥੇ ਗ੍ਰੈਂਡ ਵਾਕ ਕੋਲੇ ਲੈ ਆਰਾਮ ਨਾਲ ਤੁਰੀਆਂ ਆਉਂਦੀਆਂ ਬੀਬੀਆਂ, ਕੋਈ ਫਿਕਰ ਨਹੀਂ। ਡੈਡੀ ਦੇ ਤਿੰਨ ਫੋਨ ਆ ਗਏ, ਹੁਣ ਘਰੇ ਜਾ ਕੇ ਭੈਣੇ ਦੇ ਤਾਂ ਗਾਲਾਂ ਪਵਾਉਂਗਾ।
ਟਾਈਮ ਲੱਗੂ।
ਪਤਾ ਨਹੀਂ ਨੰਨੀ ਨੇ ਕਰਾਇਆ ਕੀ ਹੈ
ਨੰਨੀ, ਕਿਹੜੇ ਵਾਲਾ ਕਰਾਇਆ?
ਓਰੀਓ ਤੇ ਕਿਟ ਕੈਟ। ਹੁੰਦਾ ਕੀ ਹੈ ਇਹ?
ਬੈਠੇ ਯਾਰ, ਵੈਫਲ ਖਾਦਾ ਨੀ ਕਦੇ?
ਹੁੰਦਾ ਕੀ ਹੈ? ਨਾ, ਮੈਂ ਤਾਂ ਅੱਜ ਖਾਣਾ
ਫਰੈਪੇ ਲਈਏ ਇੱਕ।
ਹੈ।
ਫਰੈਪੇ ਕੋਲਡ ਕਾਫੀ ਵਾਂਗੂ ਹੁੰਦੀ ਆ।
ਉਹ ਕੀ ਹੁੰਦਾ? ਭੈਣੇ ਤੇਰੇ ਦਾਲੇ ਤਾਂ ਮੈਂ ਡੈਡੀ ਨੂੰ ਕਰਨਾ ਜਾ ਕੇ ਅੱਜ, ਦੇਖੀ ਜਾਈ। ਮੈਂ ਕੋਈ ਇਹਨੇ ਲੇਟ ਕਰਾਇਆ, ਵਿੱਚ ਹੀ ਤੇਰੇ ਗਾਲਾਂ ਪਾਉਂ ਅੱਜ।
ਤਾਂ ਕੁਛ ਨਹੀਂ ਹੈ ਨਾ, ਮੈਂ ਤਾਂ ਕੁਛ ਨਹੀਂ ਕਹਿਣਾ।
ਚੰਗਾ ਦੇਖ ਲਈ ਭੈਣੇ ਦੇ ਜਾਂਦੀ ਦੇ ਨਾਲੇ ਮੇਰੀ ਕਲਾਸ ਲਵਾਊ ਨਾਲੇ ਆਪਦੀ।
ਡੈਡੀ ਨੇ ਕਹਿਣਾ ਉਹਨਾਂ ਦਾ ਤਾਂ ਸੁਮਨੇ ਤੇ ਅਮਰੀ ਦਾ ਛੱਡੋ ਗੱਲ, ਉਹ ਤਾਂ ਉੱਲੂ ਨੇ, ਉਹਨਾਂ ਨੇ ਤਾਂ ਨਿਕਲਣਾ ਹੀ ਰਾਤ ਨੂੰ ਆ।
ਚੱਲ ਕਰਾਂ ਮੈਂ ਲਾ ਦਾ ਕਰਾਂ ਪੂੜੀਆਂ ਛੋਲੇ ਅਸੀਂ ਖਾ ਕੇ ਜਾਈਏ ਜਰਾ ਪਿੰਡ ਨੂੰ।
ਹੋਰ ਲਾਉਣੀ ਆ।
ਹੋ ਗਿਆ ਤੇਲ ਤੱਤਾ?
ਤੇਲ ਹੋ ਗਿਆ। ਪਹਿਲਾਂ ਮੈਂ ਪ੍ਰਸ਼ਾਦ ਬਣਾ ਕੇ ਹਟੀ ਆ ਸੂਜੀ ਦਾ।
ਅੱਛਾ,
ਸਬਜ਼ੀ ਬਣਾਈ, ਰਾਇਤਾ, ਸਲਾਦ, ਉਹ ਅੰਦਰ ਪਿਆ, ਦੇਖ ਲਓ ਵੀ।
ਠੀਕ ਆ। ਸੂਜੀ ਵਾਲਾ, ਸੂਜੀ ਵਾਲੇ ਭੂਜ ਤਾਂ ਐ ਸਮੈਲ ਆਉਂਦੀ ਜਿਵੇਂ ਉਹ ਨਹੀਂ ਹੁੰਦਾ, ਬੇਸਣ ਵਾਲੀ ਬਰਫੀ ਨਹੀਂ ਹੁੰਦੀ ਹਨਾ।
ਹਾਂ।
ਸਹੀ ਗੱਲ ਆ। ਵਾਲੀ ਬਣਾਉਣੇ ਆ, ਦੇਖਿਆ ਉਹ?
ਨਹੀਂ ਸੋਹਣਾ ਲੱਗਦਾ।
ਹਾਂ ਬਹੁਤ।
ਆਹ ਲੈ ਮੰਮੀ, ਸੋਹਣੇ ਵਾਂਗੂ ਫੁੱਲ ਫੁੱਲ ਲੈਂਦੀ ਆ ਨਾ ਪੂੜੀਆਂ।
ਮੈਂ ਇਹੋ ਜਿਹੇ ਰੰਗ,
ਹਾਂ, ਸੋਹਣੇ ਵੀ ਫੁੱਲੀ ਹੋਈ ਆ।
ਹਾਂ,
ਮੈਂ ਇਦਾਂ ਦੇ ਰੰਗ ਵਾਲੇ ਪਾਉਣੀ ਆ।
ਮੈਨੂੰ ਤਾਂ ਆਪ ਲਾਈਕ ਹੀ ਵਧੀਆ।
ਹਾਂ, ਗਰਮੀ ਆਈ ਬਣੇ, ਬਹਿ ਜਾਓ ਬਸ, ਮੈਂ ਪਾਉਣੀ ਆ।
ਪੂੜੀਆਂ ਛੋਲੇ।
ਮੰਮੀ ਲੈ ਕੇ ਮੜੇ, ਮੈਂ ਸਬਜ਼ੀ ਥੱਲੇ ਲੱਗਾ
ਹਾਂ, ਸਬਜ਼ੀ ਗਰਮੀ
ਮੈਂ ਕਿਹਾ ਪਤਾ ਨਹੀਂ ਕੀ ਕਰਨਾ ਲੈਟਰ ਓਏ।
ਹੈਂ
ਕੱਢ ਲਾ, ਫਰਿੱਜ 'ਚ ਹੀ ਪਿਆ ਸਾਰਾ ਸਮਾਨ ਤਿਆਰ, ਪਾ ਦੇ ਸਮਾਂ ਤੇ ਵਿਚਾਰਿਆਂ ਨੂੰ ਹਨੇਰਾ ਹੋਣਾ।
ਵੀ 300
ਇੰਦਰ
ਸੋਹਣੇ ਪਾ ਕੇ ਨਾ ਪੂੜੀਆਂ, ਅਸੀਂ ਬਹੁਤ ਲੇਟ ਹੋਈ ਜਾਂਦੇ ਆ, ਛੇਤੀ
ਬਸ ਪਾਉਣੀ।
ਸੋਹਣੇ ਪਾ ਪੁੱਤ, ਹਨੇਰਾ ਹੋ ਜਾਣਾ।
ਕਰ ਕਰਾਂ। ਹਜੇ ਜਾ ਕੇ ਮੈਂ ਭੈਣੇ ਨੂੰ ਥੋੜਾ ਜਿਹਾ ਰਾਸ਼ਨ ਦਵਾਉਣਾ ਡੈਡੀ ਤੋਂ।
ਠੀਕ ਆ।
ਨਾਲੇ ਤਾਂ ਭੈਣੇ ਸਫਾਈਆਂ ਕਰਦੀ ਆ, ਦੱਸ ਦੇ।
ਨਹੀਂ, ਅੱਜ ਤਾਂ ਵੀ ਇਹਨੇ ਰਸੋਈ ਚਮਕਾਤੀ ਉਹ ਭੈਣੇ ਨੇ।
ਮੈਂ ਤਾਂ ਸਭ ਨੂੰ ਕਿਹਾ ਰੱਖ ਵੀ ਭਾਂਡੇ ਥੋੜੇ ਜਿਹੇ ਹਿਸਾਬ ਦੇ, ਬਾਹਲੇ ਕੀ ਕਰਨੇ ਆ, ਸਿਆਣਾ ਬੰਦਾ ਨਹੀਂ ਹੁੰਦਾਗਾ।
ਸਹੀ ਗੱਲ। ਹਾਂ,
ਸਹੀ ਗੱਲ ਹੈ, ਸਿਆਣ ਨਹੀਂ ਹੁੰਦਾ ਗਾ।
ਪੂੜੀਆਂ ਛੋਲੇ,
ਹੁਣ ਇੱਕ ਨੰਬਰ ਆ ਸਾਰੀ ਚੀਜ਼।
ਪੂਰੀਆਂ ਛੋਲੇ ਵਾਲਾ ਦਾ ਵੱਟ ਕੱਢੇ ਪਏ ਆ ਕਿ ਨਹੀਂ?
हाँ,
ਬਹੁਤ ਸਵਾਦ ਆ।
ਮੰਮੀ ਆ ਗਈ ਆ, ਆ ਗਈ।
होटल जैसे बनाए पूरे। पर पापा तो मेरे को याद कर रहे हैं।
ਕੀ ਆ ਇੱਥੇ ਪੈ ਗਈ?
ਅੱਛਾ।
ਹਾਂ ਡੈਡੀ।
ਮੇਰੇ ਬੈਠ
ਤਾਂ ਛੱਬੋ ਨੇ ਲੇਟ ਕਰਾਤਾ ਯਾਰ ਬਾਹਲੀ, ਇਹਦਾ ਸ਼ਹਿਰ ਲੈ ਕੇ ਵੜ ਗਈ ਜਾ ਕੇ।
ਹੂੰ।
ਕੀ ਹੈਂ?
ਚਲ ਵਧੀਆ। ਸਰਦਾਰ ਕੀ ਹਾਲ ਆ?
ਪਤਾ ਨੰਨੀ ਦੇ ਲੀੜੇ ਨਹੀਂ ਲੋਟ ਆਏ ਅੱਜ ਤਾਂ। ਨੰਨੀ ਨੇ ਬਾਹਲਾ ਟਾਈਮ ਲਵਾਇਆ ਭਾਈ। ਸਰਦਾਰ ਤਾਂ ਵਿਚਾਰਾ।
सरदार कहता मेरा बाप बदमाश था, मैं बदमाश हूँ। ਇੱਕ ਕਿਸੇ ਦਾ ਐਕਸੀਡੈਂਟ ਹੋਇਆ, ਉਹ ਕਹਿੰਦਾ।
ਹੂੰ।